ਚੋਰੀ ਦੇ ਤੇਰਾਂ ਮੋਟਰਸਾਈਕਲਾਂ ਸਮੇਤ ਦੋ ਨੂੰ ਕੀਤਾ ਗਿਆ ਗ੍ਰਿਫਤਾਰ। ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕਰ ਕੀਤੇ ਗਏ ਬੰਦ ਹਵਾਲਾਤ, D S P city to ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ D S P city to Sarabjit Singh Brar ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਚੋਰੀ ਦੇ ਤੇਰਾਂ ਵੱਖ-ਵੱਖ ਮਾਰਕਾਂ ਦੇ ਮੋਟਰਸਾਈਕਲਾਂ ਸਮੇਤ ਦੋ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਇਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਉਹਨਾਂ ਨਾਲ ਇਹ ਵੀ ਕਿਹਾ ਕਿ ਇਹ ਵਿਅਕਤੀ ਵਾਰ-ਵਾਰ ਚੋਰੀ ਕਰਨ ਦੇ ਆਦੀ ਹਨ ਤੇ ਹੁਣ ਇਹਨਾਂ ਤੇ ਵੱਖਰੀਆਂ ਧਾਰਾਵਾਂ, ਇਹ ਜਿਹੜੇ ਧਾਰਾਵਾਂ ਨੇ, ਉਹ ਲਗਾਈਆਂ ਜਾਣਗੀਆਂ, ਜਿਨ੍ਹਾਂ ਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਉਹਨਾਂ ਨਾਲ ਇਹ ਵੀ ਕਿਹਾ ਕਿ ਜਿਹੜੇ ਵਿਅਕਤੀ ਚੋਰੀ ਦੇ ਮੋਟਰਸਾਈਕਲ ਖਰੀਦਦੇ ਹਨ, ਉਹਨਾਂ ਵੱਲੋਂ ਇਸ ਦੀ ਵੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਹੁਣ ਉਹਨਾਂ ਤੇ ਵੀ ਕਾਰਵਾਈ ਹੋਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਿੰਨੀ ਸੈਕਟਰੀਏਟ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਚੋਰੀ ਦੇ ਤੇਰਾਂ ਮੋਟਰਸਾਈਕਲਾਂ ਸਮੇਤ ਦੋ ਵਿਅਕਤੀਆਂ ਨੂੰ ਆਪਣਾ ਬਠਿੰਡਾ ਦੇ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਇਹਨਾਂ ਸੰਬੰਧੀ ਅੱਜ D S P city to ਵੱਲੋਂ ਮੀਡੀਆ ਨੂੰ ਬਰੀਫ ਕਰਦੇ ਹੋਏ ਦੱਸਿਆ ਕਿ ਹੁਣ ਇਹਨਾਂ ਨੂੰ ਅਮ, ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਵੱਲੋਂ ਜਿਹੜੇ ਮੋਟਰਸਾਈਕਲ ਨੇ, ਉਹ ਵੱਖ-ਵੱਖ ਮਾਰਕਾਂ ਦੇ ਤੇਰਾਂ ਮੋਟਰਸਾਈਕਲ ਚੋਰੀ ਕੀਤੇ ਗਏ ਸਨ, ਜੋ ਹੁਣ ਪੁਲਿਸ ਵੱਲੋਂ ਬਰਾਮਦ ਕਰਵਾਏ ਗਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ D S P city to Sarabjit Singh Brar.
ਮਾਨਯੋਗ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਮੈਮ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਪਰ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਅਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। Inspector Harjot Singh S H O civil line, ਇਹਨਾਂ ਵੱਲੋਂ ਵੀ ਅ, ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਉਹਨਾਂ ਟੀਮਾਂ ਦੀ। ਐਸਆਈ ਸੰਜੀਵ ਕੁਮਾਰ, ਇਹਨਾਂ ਦੀ ਵੱਖਰੀ ਟੀਮ ਸੀਗੀ। ਜਦ ਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਅ, ਲੋਕਾਂ ਨੂੰ ਚੈੱਕ ਕਰਨ ਲਈ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਅ, ਵਿਅਕਤੀ ਜਿਹੜੇ ਘੁੰਮ ਰਹੇ ਨੇ, ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ, ਤੇ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਰੇਡ ਕੀਤੀ ਜਾਵੇ, ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ। ਤਾਂ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵੇਲੇ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਥ- ਥਾਣਾ ਸਿਵਲ ਲਾਈਨ ਦੀ ਟੀਮ ਨੂੰ, ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ, ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ ਤੇਰਾਂ ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋਏ।
ਸਰ, ਇਹ ਕਿੰਨੇ ਟਾਈਮ ਦੇ ਕਰ ਰਹੇ?
ਇਹਨਾਂ ਦੀ ਪ੍ਰੀਲਿਮਿਨਰੀ ਸੀ ਜੋ ਇਨਵੈਸਟੀਗੇਸ਼ਨ ਜੋ ਹਜੇ ਤੱਕ ਕੀਤੀ ਹੈਗੀ ਹੈ, ਇਹਨਾਂ ਤੇ ਅ, ਪੁਰਾਣੇ ਵੀ ਮੁਕੱਦਮੇ ਇਹਨਾਂ ਦਰਜ ਨੇ, ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ ਤੋਂ ਮੁਕੱਦਮੇ ਦਰਜ ਨੇ, ਤਾਂ ਇਹ ਕਹਿ ਸਕਦੇ ਹਾਂ ਵੀ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ।
ਜਿਹੜਾ ਤੇ ਜਿਹੜੇ ਘੁੰਮ ਰਹੇ ਸੀ, ਉਹ ਵੀ ਚੋਰੀ ਦੇ ਸੀ ਕੋਲ?
ਹਾਂਜੀ, ਅਸੀਂ ਇਹਨਾਂ ਕੋਲੋਂ ਕੁੱਲ ਤੇਰਾਂ ਮੋਟਰਸਾਈਕਲ ਬਰਾਮਦ ਕੀਤੇ ਨੇ ਜੀ, ਜੋ ਇਹਨਾਂ ਨੇ ਚੋਰੀ ਕੀਤੇ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ ਫਰੋਖਤ ਕੀਤੀ ਸੀ।
ਮੋਟਰਸਾਈਕਲ ਕਿਹੜੇ ਸੀ, ਕਿਵੇਂ ਲੈ ਕੇ ਜਾਂਦੇ ਸੀ?
ਇਹ ਦੇਖੋ, ਜੋ ਹਜੇ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਅਹ, ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇੱਥੋਂ ਸ਼- ਅਹ, ਸ਼ਹਿਰ ਬਠਿੰਡਾ ਸ਼ਹਿਰ ਏਰੀਆ ਚੋਰੀ ਹੋਏ ਨੇ, ਉਹ ਕੀ ਹੁੰਦਾ ਕਿ ਜਾਂ ਸਪਲੈਂਡਰ ਜਾਂ ਪਲੈਟੀਨਾ, ਵੱਖ ਵੈਸੇ ਤਾਂ ਵੱਖ-ਵੱਖ ਮਾਰਕਾਂ ਦੇ ਰਿਕਵਰ ਹੋਏ ਨੇ, ਬਟ ਕੁਝ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ, ਇਹਨਾਂ ਕੋਲੇ ਕੁਝ ਸਟੈਂਡਰਡ ਚਾਬੀਆਂ ਹੈਗੀਆਂ। ਉਹ ਜਨਰਲੀ ਆਉਂਦੇ ਨੇ, ਮੋਟਰਸਾਈਕਲ ਨੂੰ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ, ਤਾਂ ਉਸ ਤਰੀਕੇ ਨਾਲ ਲੈ ਜਾਂਦੇ।
ਸਾਰੇ ਮੁੱਦੇ ਇੱਕ ਜਗ੍ਹਾ ਸੀ?
ਹਾਂਜੀ।
ਜਗ੍ਹਾ ਜਿਹੜੇ ਮੋਟਰਸਾਈਕਲ ਸੀ?
ਨਹੀਂ ਨਹੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਆ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੇ ਆ, ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹਜੇ ਅੱਗੇ ਕਲੀਅਰ ਕਰਾਂਗੇ।
ਨਹੀਂ, ਰੱਖੇ ਕਿੱਥੇ ਸੀ?
ਇਹਨਾਂ ਨੇ ਵੱਖ-ਵੱਖ ਜਗ੍ਹਾ ਸੀਗੀਆਂ ਜੀ, ਅਹ ਕੁਛ ਇਹਨਾਂ ਕੋਲ ਆਪਦੇ ਕੋਲ ਸੀ, ਇੱਕ ਮੋਟਰਸਾਈਕਲ ਆਪਦੇ ਕੋਲ ਸੀਗਾ, ਕੁਛ ਇਹਨਾਂ ਨੇ ਅੱਗੇ ਵੀ ਗਾਂਹ ਅੱਗੇ ਕਿਸੇ ਨੂੰ ਦੇ ਦਿੱਤੇ ਸੀ। ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਸਾਰਾ, ਹਾਂਜੀ ਹਾਂਜੀ ਕਾਰਵਾਈ ਸਾਰੀ ਕਰਾਂਗੇ।
ਤੇ ਵੇਚੇ ਹੋਣਗੇ? ਨਹੀਂ, ਵੇਚੇ ਹੁਣ ਤਾਂ ਕੋਈ ਵੇਚੇ ਵੀ ਹੈ?
ਉਹ ਅਸੀਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਅਸੀਂ ਜਿਹੜੇ ਤੇਰਾਂ ਕੀਤੇ ਨੇ, ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ, ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਅੱਗੇ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਜਿਵੇਂ ਨੰਬਰ ਪਲੇਟਾਂ ਲਾਉਂਦੇ ਨੇ, ਉਦੋਂ ਵਹੀਕਲ ਕੋਲੇ ਹੋਣਾ ਲਾਜ਼ਮੀ ਹੈ, ਬਟ ਉਹ ਚਾਬੀ ਬਣਾਉਣੀ ਹੈ, ਕੋਈ ਨਹੀਂ ਦੇਖਦਾ ਕੋਈ ਇਹਦੇ ਤੇ ਵੀ ਕੋਈ ਕਰਦਾ ਜਾਂ ਕੁਝ ਕਿਸੇ ਦੇ ਵੀ ਚਾਬੀ ਕਿਤੋਂ ਬਣਵਾ ਦੋ।
ਨਹੀਂ, ਦੇਖੋ, ਚਾਬੀ ਬਣਵਾਉਣੀ ਨਾ ਬਣਵਾਉਣੀ ਹੈ, ਹੁਣ ਅਹ, ਜਿਹੜੇ ਬੇਸਿਕਲੀ ਪ੍ਰਾਈਵੇਟ ਕੰਮ ਕਰਦੇ ਨੇ ਜੀ ਬੰਦੇ, ਇਹ ਕੋਈ ਆਪਣੀ ਚਾਬੀ ਲੈ ਜਾਂਦਾ ਜੀ, ਉਹਦੇ ਨਾਲ ਦੀ ਬਣਵਾ ਦਿਓ। ਜਨਰਲੀ ਕੀ ਹੁੰਦਾ ਕਿ ਜਿਹੜੀਆਂ ਚਾਬੀਆਂ ਅਸੀਂ ਹੁਣ ਤੱਕ ਦੇਖਿਆ ਹੈ ਜਾਂ ਪਹਿਲਾਂ ਵੀ ਮੁਕੱਦਮੇ ਸਾਡੇ ਸਾਹਮਣੇ ਚੀਜ਼ਾਂ ਆਈਆਂ ਹੈਗੀਆਂ, ਕੋਈ ਮੋਟਰਸਾਈਕਲ ਸਪੈਸੀਫਿਕ ਚਾਬੀ ਨਹੀਂ ਬਣਦੀ। ਮੰਨ ਲਓ ਇੱਕ ਜਨਰਲ ਚਾਬੀ ਹੈਗੀ ਆ, ਕੋਈ ਪੁਰਾਣੇ ਜਿਹੜੇ ਲੌਕ ਹੋ ਜਾਂਦੇ ਨੇ, ਉਹ ਫਿਰ ਕਿਸੇ ਵੀ ਚਾਬੀ ਨਾਲ ਖੁੱਲ ਜਾਂਦੇ ਨੇ। ਇਹ ਆਮ ਹੀ ਦੇਖਣ ਦੇ ਵਿੱਚ ਆਇਆ ਨਾ, ਤੇ ਇਹਨਾਂ ਕੋਲੇ ਇਦਾਂ ਹੀ ਚਾਬੀਆਂ ਹੁੰਦੀਆਂ, ਉਹ ਕਿਸੇ ਵੀ ਮੋਟਰਸਾਈਕਲ ਨੂੰ ਲਾਉਂਦੇ ਨੇ ਤਾਂ ਜਨਰਲੀ ਖੁੱਲ ਜਾਂਦਾ ਤੇ ਉਹ ਲੈ ਜਾਂਦੇ।
ਸਰ, ਇਹ ਆਦੀ ਹੈ ਨਸ਼ੇ ਵਗੈਰਾ ਦੀ ਜਾਂ ਕਾਰਨ ਕੀ ਹੈ ਵੀ ਲਗਾਤਾਰ ਜਿਹੜਾ?
ਹਾਂਜੀ, ਇਹ ਜਿਹੜੇ ਅ, ਦੋ ਦੋਸ਼ੀ ਨੇ ਜੀ, ਜਸਪਿੰਦਰ ਸ਼ਰਮਾ ਤੇ ਹਰਪ੍ਰੀਤ ਸਿੰਘ ਹੈਗੇ ਨੇ ਜੀ। ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਆ, ਉਸ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਨੇ। ਉਹਨਾਂ ਵਿੱਚੋਂ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਵੀ ਦਰਜ ਹੈਗਾ। ਤਾਂ ਜਨਰਲੀ ਕੀ ਹੁੰਦਾ ਕਿ ਇੱਕ ਈਜ਼ੀ ਮਨੀ ਦਾ ਸੋਰਸ ਬਣ ਜਾਂਦਾ ਹੈਗਾ। ਪੱਚੀ ਤੋਂ ਤੀਹ ਸਾਲ ਤਕਰੀਬਨ ਅ, ਉਮਰ ਦੇ ਹੈਗੇ ਨੇ ਇਹ, ਤੇ ਈਜ਼ੀ ਮਨੀ ਲਈ ਫਿਰ ਇਹ ਮੋਟਰਸਾਈਕਲ ਚੋਰੀ ਕਰਕੇ ਜਾਂ ਵੇਚ ਲੈਂਦੇ ਨੇ ਜਾਂ ਇੰਨਾ ਖਰੀਦ ਫਰੋਖਤ ਕਰਦੇ ਨੇ, ਤਾਂ ਈਜ਼ੀ ਮਨੀ ਵਾਸਤੇ ਕਰਦੇ।
ਤੇ ਸਾਰੇ ਯੰਗ?
ਹਾਂਜੀ, ਅ, ਤਕਰੀਬਨ ਤੁਸੀਂ ਲਾ ਲਓ ਪੱਚੀ ਤੋਂ ਤੀਹ ਸਾਲ ਦੀ ਉਮਰ ਹੈ ਜੀ ਇਹਨਾਂ ਦੇ ਵਿੱਚ ਵਿੱਚ ਹੋਣਗੇ ਦੋਨੋਂ ਜਣੇ। ਇਹਨਾਂ ਤੇ ਜਿਹੜਾ ਸਭ ਤੋਂ ਪੁਰਾਣਾ ਮੁਕੱਦਮਾ ਹੀ ਦੋ ਹਜ਼ਾਰ ਉੱਨੀ ਦਾ ਦਰਜ ਹੈਗਾ ਜੀ, ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਕਾਫੀ ਟਾਈਮ ਤੋਂ ਕਰ ਰਿਹਾ, ਕਿਉਂਕਿ ਤਿੰਨ ਮੁਕੱਦਮੇ ਦਰਜ।
ਸਰ, ਇਹ ਬਠਿੰਡਾ ਦੇ ਰਹਿਣ
ਹਾਂਜੀ, ਇੱਕ ਤਾਂ ਪਿੰਡ ਘੁੱਦਾ ਦਾ ਰਹਿਣ ਵਾਲਾ ਹੈਗਾ ਜੀ, ਜਿਹੜਾ ਹੈਗਾ ਆਪਣੇ ਜਸਪਿੰਦਰ ਸ਼ਰਮਾ ਜੀ, ਤੇ ਦੂਸਰਾ ਮਹਿਮੇ ਸਰਜੇ ਦਾ ਰਹਿਣ।
ਵਾਲੇ? ਦੇਸੀ ਕੰਮ ਕੀ ਕਰਦੇ ਆ?
ਉਹ ਹਜੇ ਪ੍ਰੀਲਿਮਿਨਰੀ ਪੁੱਛਗਿੱਛ ਇੱਦਾਂ ਦਾ ਕੁਝ ਨਹੀਂ ਆਇਆ, ਬਟ ਇਹੀ ਸਾਹਮਣੇ ਆਇਆ ਕਿ ਇਹ ਚੋਰੀ ਦੀਆਂ ਹੀ ਚੀਜ਼ਾਂ ਨੂੰ ਖਰੀਦਦੇ ਨੇ ਜਾਂ ਚੋਰੀ ਕਰਕੇ ਅੱਗੇ ਚੀਜ਼ਾਂ ਵੇਚਦੇ।
ਸਰ, ਜਿਵੇਂ ਬਾਰ-ਬਾਰ ਕ੍ਰਾਈਮ ਕਰਦੇ ਨੇ, ਬਾਰ-ਬਾਰ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਸ ਅ, ਮੁਕੱਦਮੇ ਦੀ ਜੋ ਹੁਣ ਤੱਕ ਦੀ ਤਫਤੀਸ਼ ਦੌਰਾਨ ਸਾਡੇ ਇੱਕ ਫੈਕਟ ਸਾਹਮਣੇ ਆਇਆ ਸੀਗਾ ਕਿ ਜਿਵੇਂ ਇਹਨਾਂ ਨੇ ਇੱਕ ਆਪਣਾ ਗਰੁੱਪ ਜਿਹਾ ਬਣਾ ਰੱਖਿਆ, ਗਰੋਹ ਟਾਈਪ ਬਣਾ ਰੱਖਿਆ ਹੈਗਾ, ਜਿਸ ਦੇ ਚੱਲਦੇ ਵਾਰ-ਵਾਰ ਵਾਰਦਾਤਾਂ ਕਰਦੇ ਨੇ। ਅਸੀਂ ਇਨੀਸ਼ੀਅਲੀ ਜਿਹੜਾ ਮੁਕੱਦਮਾ ਹੈਗਾ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਥੈਫਟ ਦੇ ਅੰਡਰ ਅਸੀਂ ਦਿੱਤਾ ਸੀਗਾ, ਬਟ ਕਿਉਂਕਿ ਇਹ ਫੈਕਟ ਸਾਹਮਣੇ ਆਇਆ ਹੈਗਾ ਵੀ ਇੱਕ ਆਰਗੇਨਾਈਜ਼ ਇਹਨਾਂ ਨੇ ਇੱਕ ਗਰੁੱਪ ਬਣਾਇਆ ਹੋਇਆ ਜਿਹਦੇ 'ਚ ਇਹੋ ਜਿਹੀਆਂ ਵਾਰਦਾਤਾਂ ਕਰਦੇ ਨੇ, ਤਾਂ ਜਿਸ ਕਰਕੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸੈਕਸ਼ਨ ਇੱਕ ਸੌ ਗਿਆਰਾਂ ਹੈਗਾ ਜੀ ਬੀਐਨਐਸ ਦਾ, ਆਰਗੇਨਾਈਜ਼ਡ ਕ੍ਰਾਈਮ ਨੂੰ ਲੈ ਕੇ ਲੱਗਦਾ ਹੈ ਤੇ ਉਹਦੇ ਵਿੱਚ ਉਮਰ ਕੈਦ ਤੱਕ ਦੀ ਸਜ਼ਾ ਹੈ ਤੇ ਅਸੀਂ ਉਸ ਸੈਕਸ਼ਨ ਦਾ ਹੀ ਐਨਹਾਂਸਮੈਂਟ ਕਰਤੀ ਹੈ। ਤਾਂ ਬੇਸਿਕਲੀ ਸਾਡੀ ਇਹੀ ਸਾਰਿਆਂ ਨੂੰ ਹੈਗਾ ਕਿ ਜਿਹੜੇ ਇਦਾਂ ਦੇ ਗਰੋਹ ਹੈਗੇ ਨੇ ਕਿ ਵਾਰਦਾਤ ਵਾਰੀ-ਵਾਰੀ ਕਰਨ ਦੇ ਆਦੀ ਨੇ, ਅਸੀਂ ਸਖਤ ਤੋਂ ਸਖਤ, ਈਵਨ ਕਿ ਮੋਸਟ ਜਿਹੜੇ ਇਦਾਂ ਦੇ ਸੈਕਸ਼ਨਸ ਹੈਗੇ ਨੇ, ਇਹਨਾਂ ਦੇ ਅੰਡਰ ਅਸੀਂ ਕਾਰਵਾਈ ਕਰਾਂਗੇ।
ਸਰ, ਬਠਿੰਡਾ 'ਚ ਕੰਟੀਨਿਊ ਮੋਟਰਸਾਈਕਲ ਚੋਰੀ ਹੋ ਰਹੀ ਹੈ, ਇਹਨਾਂ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਕੀ ਮੈਸੇਜ ਹੈ?
ਸਾਡੀ ਇੱਕ ਇਹ ਬਹੁਤ ਸਪਸ਼ਟ ਹੈਗਾ ਜੀ ਇਸ ਬਾਰੇ ਹੈਗਾ ਜੀ ਕਿ ਅਸੀਂ ਅਗਰ ਇਦਾਂ ਦੀ ਕੋਈ ਵੀ ਸਾਡੇ ਗੱਲ ਸਾਹਮਣੇ ਆਉਂਦੀ ਹੈ, ਅਸੀਂ ਇਨਫੈਕਟ ਜਦੋਂ ਵੀ ਕੋਈ ਇਦਾਂ ਦਾ ਕੋਈ ਚੋਰੀ ਹੋਣ ਸੰਬੰਧੀ ਸਾਡੇ ਕੋਲ ਸ਼ਿਕਾਇਤ ਆਉਂਦੀ ਹੈ, ਅਸੀਂ ਤੁਰੰਤ ਉਸ ਸੰਬੰਧੀ ਮੁਕੱਦਮਾ ਵੀ ਦਰਜ ਕਰਦੇ ਹਾਂ। ਅਸੀਂ ਸਾਡੀ ਹਰ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਮੁਕੱਦਮੇ ਨੂੰ ਅਸੀਂ ਟਰੇਸ ਕਰੀਏ। ਤਾਂ ਸਾਡਾ ਇਹ ਬਿਲਕੁਲ ਕਲੀਅਰ ਹੈ ਜੀ, ਜਿਹੜੇ ਅਗਰ ਵਾਰ-ਵਾਰ ਕਰਦੇ ਨੇ ਜਾਂ ਕੋਈ ਵੀ ਇਦਾਂ ਦੀ ਵਾਰਦਾਤ ਕਰੂ, ਉਹਨਾਂ ਨੂੰ ਕਿਸੇ ਕਿਸਮ ਤੇ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਕਨ੍ਹਈਆ ਚੌਕ ਤੇ ਬੀਬੀ ਵਾਲਾ ਚੌਕ ਡੇਢ ਸੌ ਤੋਂ ਲੈ ਕੇ ਦੋ ਸੌ ਮੋਟਰਸਾਈਕਲ ਖੜਦੇ ਆ ਲੋਕ। ਨਾ ਤਾਂ ਲੋਕ ਪਾਰਕਿੰਗ ਦਸ ਰੁਪਏ, ਵੀਹ ਰੁਪਏ ਦੇਣ ਦੇ ਮਾਰੇ ਚੋਰੀ ਕਰਵਾ ਲੈਂਦੇ ਆ। ਲੋਕਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਕੁਝ ਕੁਝ ਕਨ੍ਹਈਆ ਚੌਕ ਜਿਹੜੇ ਪੁਲਿਸ ਨਾਕਾ ਬਣਿਆ ਉੱਥੇ ਲਾ ਜਾਂਦੇ, ਕੁਝ ਬੀਬੀ ਵਾਲਾ ਚੌਕ ਤੇ, ਬਿਨਾਂ ਕਿਸੇ ਗਰੰਟੀ ਤੋਂ, ਬਿਨਾਂ ਕਿਸੇ।
ਸਾਡੀ ਦੇਖੋ, ਸਾਡੀ ਮੀਡੀਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈਗੀ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਬਾਜ਼ਾਰ ਦੇ ਵਿੱਚ ਜਾਂਦੇ ਹੈਗੇ ਆ, ਜਨਰਲੀ ਜਿੱਥੇ ਡੈਜ਼ਿਗਨੇਟਿਡ ਪਾਰਕਿੰਗ ਸਪੌਟਸ ਬਣੇ ਹਨ ਉਹੀ ਯੂਜ਼ ਕੀਤੇ ਜਾਣ, ਕਿਉਂਕਿ ਇਹ ਆਮ ਹੀ ਦੇਖਿਆ ਜਾਂਦਾ ਹੈ ਕਿ ਕੋਈ ਪੰਜ ਰੁਪਏ ਪਰਚੀ ਹੁੰਦੀ ਹੈ ਜਾਂ ਕਈ ਵਾਰ ਲੋਕ ਉਸ ਚੀਜ਼ ਕਰਕੇ ਅਵੋਇਡ ਕਰ ਦਿੰਦੇ ਨੇ। ਅਗਰ ਪਬਲਿਕ ਵੱਲੋਂ ਡੈਜ਼ਿਗਨੇਟਿਡ ਪਾਰਕਿੰਗ ਸਪੌਟਸ ਜਿੱਥੇ ਬਣੇ ਹੋਏ ਨੇ, ਉੱਥੇ ਮੋਟਰਸਾਈਕਲ ਲਾਏ ਜਾਂਦੇ, ਉਹ ਸੇਫ ਵੀ ਰਹਿੰਦੇ ਨੇ। ਪਲੱਸ ਸਾਡੀ ਪਬਲਿਕ ਨੂੰ ਇਹ ਵੀ ਅਪੀਲ ਹੈਗੀ ਹੈ, ਕਿਉਂਕਿ ਸਾਡੇ ਹੁਣ ਤੱਕ ਜੋ ਦੇਖਣ ਦੇ ਵਿੱਚ ਆਇਆ, ਮੋਸਟਲੀ ਜਿਹੜੇ ਮੋਟਰਸਾਈਕਲ ਚੋਰੀ ਹੁੰਦੇ ਨੇ ਉਹ ਸਪਲੈਂਡਰ ਜਾਂ ਪਲੈਟੀਨਾ ਇਦਾਂ ਦੇ ਹੁੰਦੇ ਨੇ ਜੋ ਕਿ ਥੋੜ੍ਹੇ ਜਿਹੇ ਪੁਰਾਣੇ ਹੋ ਚੁੱਕੇ ਹੁੰਦੇ ਹਨ। ਤਾਂ ਸਾਡੀ ਵੀ ਇਹੀ ਅਪੀਲ ਹੈ ਪਬਲਿਕ ਨੂੰ, ਕੋਈ ਐਡੀਸ਼ਨਲ ਲੌਕ ਵੀ ਹੈ ਉਹਦਾ ਵੀ ਇਸਤੇਮਾਲ ਕੀਤਾ ਜਾ ਸਕੇ, ਤਾਂ ਜੋ ਜਿਹੜਾ ਪ੍ਰੀਵੈਂਟਿਵ ਆਸਪੈਕਟ ਹੈਗਾ ਉਸ ਚੀਜ਼ ਨਾਲ ਮਤਲਬ ਉਹਦਾ ਆਪਾਂ ਨੂੰ ਫਾਇਦਾ ਹੋ ਸਕੇ।
ਸਰ, ਹਰਪ੍ਰੀਤ ਜਿਹੜਾ ਹੈਪੀ ਹੈ ਜਾਂ ਸਾਡੀ ਹੈਪੀ ਜਿਹੜਾ ਜਿਹੜਾ ਤੋਂ ਨਾਲ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਹੈ, ਇਹ ਇਸ ਦੇ ਨਾਲ ਕਿਵੇਂ ਅਟੈਚ ਹੋਏ ਹੈ, ਇਹਦੇ ਬਾਰੇ ਕੋਈ?
ਇੱਕ ਦੂਜੇ ਨੂੰ ਜਾਣਦੇ ਨੇ ਜੀ, ਬਠਿੰਡਾ ਜ਼ਿਲ੍ਹਾ ਦੇ ਰਹਿਣ ਵਾਲੇ ਹੈਗੇ ਨੇ ਜੀ। ਜੋ ਪ੍ਰੀਲਿਮ
ਨਹੀਂ, ਇਹ ਦੋਨੋਂ ਅਲੱਗ-ਅਲੱਗ ਦੇ ਰਹਿਣ ਵਾਲੇ ਹੈ, ਜਿਸ ਇੱਕ ਦਾ ਰਹਿਣ ਵਾਲਾ ਹੈ, ਇੱਕ ਦੂਸਰਾ ਜਗ੍ਹਾ ਦਾ ਰਹਿਣ ਵਾਲਾ ਹੈ, ਇੱਕ ਦੂਸਰਾ ਜਗ੍ਹਾ ਦਾ ਰਹਿਣ ਵਾਲਾ ਹੈ, ਤੇ ਦੋਨਾਂ ਦਾ ਆਪਸ ਵਿੱਚ ਲਿੰਕ ਕਿਵੇਂ ਬਣਿਆ?
ਤਾਲਮੇਲ।
ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ ਪਹਿਲੀ ਵਾਰ ਕਿਵੇਂ ਮਿਲੇ ਆ, ਕਿੱਦਾਂ ਹੈਗੇ ਨੇ, ਬਟ ਇੱਕ ਜ਼ਿਲ੍ਹੇ ਦੇ ਰਹਿਣ ਕਰਕੇ ਇੱਕ ਦੂਜੇ ਨੂੰ ਜਾਣਦੇ ਹਨ ਤੇ ਹੁਣ ਆਹ ਵਾਲੀ ਵਾਰਦਾਤ ਇਹਨਾਂ ਨੇ ਇਕੱਠਿਆਂ ਨਹੀਂ ਕੀਤੀ।
ਠੀਕ ਹੈ ਸਰ। ਪੇਸ਼ ਕਰਦੇ ਆ।
ਹਾਂਜੀ, ਪੇਸ਼।